ਹਾਂਜੀ ਵੀਰੋ, ਸਤਿ ਸ੍ਰੀ ਅਕਾਲ। ਮੌਸਮ ਸੰਬੰਧੀ ਛੋਟੀ ਜਿਹੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਮਿਤੀ ਸਤਾਈ, ਅਠਾਈ, ਉਨੱਤੀ ਜਨਵਰੀ ਨੂੰ ਪੰਜਾਬ, ਹਰਿਆਣਾ, ਰਾਜਸਥਾਨ, ਸ੍ਰੀ ਗੰਗਾਨਗਰ, ਹਨੂੰਮਾਨਗੜ੍ਹ, ਸਿਰਸਾ, ਫਤਿਹਾਬਾਦ ਵਿੱਚ ਸਵੇਰ ਦੇ ਸਮੇਂ ਸੰਘਣੀ ਧੁੰਦ, ਕਿਤੇ ਕਿਤੇ ਹਲਕੀ ਧੁੰਦ ਪੈਣ ਦੀ ਸੰਭਾਵਨਾ ਹੈ। ਇਹਨਾਂ ਜ਼ਿਲ੍ਹਿਆਂ 'ਚ ਨੌ ਵਜੇ ਤੋਂ ਬਾਅਦ ਕਿਤੇ ਕਿਤੇ ਦੁਪਹਿਰ ਸਮੇਂ ਧੁੱਪ ਨਿਕਲ ਸਕਦੀ ਹੈ। ਤੀਹ, ਇਕੱਤੀ ਜਨਵਰੀ ਨੂੰ ਪੰਜਾਬ ਦੇ ਕੁਝ ਖੇਤਰਾਂ 'ਚ ਟੁੱਟਵੀਂ ਹਲਚਲ ਹੋ ਸਕਦੀ ਹੈ, ਸਿਰਫ ਪੱਚੀ ਪਰਸੈਂਟ ਹਿੱਸਿਆਂ 'ਚ। ਇੱਕ, ਦੋ, ਤਿੰਨ ਫਰਵਰੀ ਨੂੰ ਪੰਜਾਬ, ਹਰਿਆਣਾ, ਰਾਜਸਥਾਨ, ਸ੍ਰੀ ਗੰਗਾਨਗਰ, ਹਨੂੰਮਾਨਗੜ੍ਹ, ਸਿਰਸਾ, ਫਤਿਹਾਬਾਦ ਦੇ ਕਈ ਖੇਤਰਾਂ 'ਚ ਹਲਕੇ ਤੇ ਦਰਮਿਆਨੇ ਮੀਂਹ ਦੀ ਸੰਭਾਵਨਾ ਬਣੀ ਹੋਈ ਹੈ। ਜਿਹੜੇ ਕਿਸਾਨ ਵੀਰਾਂ ਨੇ ਕਣਕ ਨੂੰ ਪਾਣੀ ਲਾਉਣਾ ਹੈ, ਉਹ ਭਰਾ ਹਾਲੇ ਰੁਕ ਜਾਣ, ਕਿਉਂਕਿ ਸਿਸਟਮ ਮੱਧਮ ਪੱਧਰ ਦਾ ਪਹੁੰਚ ਰਿਹਾ ਹੈ। ਸਤਾਈ ਜਨਵਰੀ ਲਾਗੇ, ਯਾਨੀ ਕਿ ਅੱਜ, ਇੱਕ ਕਮਜ਼ੋਰ ਸਿਸਟਮ ਕਾਰਨ ਅਠਾਈ, ਉਨੱਤੀ ਤੋਂ ਪਹਾੜੀ ਰਾਜਾਂ 'ਚੋਂ ਮੀਂਹ ਪੈ ਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ। ਬਾਕੀ ਅਗਲੀ ਅਪਡੇਟ ਲੈ ਕੇ ਇੱਕ ਦੋ ਦਿਨਾਂ 'ਚ ਹਾਜ਼ਰ ਹੁੰਦੇ ਹਾਂ। ਤਦ ਤੱਕ ਲਈ ਧੰਨਵਾਦ ਜੀ।